ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਸ਼ਾਹੀ ਪਨੀਰ। ਸ਼ਾਹੀ ਪਨੀਰ ਬਣਾਉਣ ਵਾਸਤੇ ਆਪਾਂ ਦਸ ਲਿੱਤੇ ਨੇ ਕਾਜੂ, ਇਹਨੂੰ ਭਿਓ ਕੇ ਆਪਾਂ ਗਰਮ ਪਾਣੀ ਦੇ ਵਿੱਚ ਰੱਖਾਂਗੇ, ਠੀਕ ਹੈ ਜੀ। ਤੇ ਨਾਲ ਹੀ ਆਪਣੇ ਕੋਲੇ ਨੇ ਪਿਆਜ਼, ਟਮਾਟਰ, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਸਾਰੇ ਸਮਾਨ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਸਾਰੇ ਸਮਾਨ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ ਸੀ। ਟਮਾਟਰ, ਹਰੀਆਂ ਮਿਰਚਾਂ, ਪਿਆਜ਼ ਤੇ ਕਾਜੂ ਦੀ ਪੇਸਟ ਬਣਾ ਲਈ ਸੀ। ਤੇ ਇਹ ਆਪਣੇ ਕੋਲੇ ਹੈਗਾ ਪਨੀਰ ਪਾਈਆ, ਇਹਨੂੰ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਸੀ। ਤੇ ਅੱਧੀ ਕੌਲੀ ਪਾਵਾਂਗੇ ਆਪਾਂ ਮਲਾਈ ਦੀ ਤੇ ਅੱਧੀ ਕੌਲੀ ਦਹੀਂ ਦੀ। ਇਹ ਸਾਰਾ ਸਮਾਨ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਇਹਨੂੰ ਰੱਖਾਂਗੇ ਸਾਈਡ ਤੇ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਕੜਛੀ ਦੇਸੀ ਘਿਓ ਦੀ। ਦੇਸੀ ਘਿਓ ਨੂੰ ਆਪਾਂ ਗਰਮ ਕਰਕੇ ਗੈਸ ਨੂੰ ਕਰਾਂਗੇ ਮੀਡੀਅਮ। ਮੀਡੀਅਮ ਗੈਸ ਤੇ ਪਾਵਾਂਗੇ ਆਪਾਂ ਤੇਜ਼ ਪੱਤਾ, ਛੋਟੀਆਂ ਇਲਾਇਚੀਆਂ ਚਾਰ ਪੰਜ, ਕਿਉਂਕਿ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਸ਼ਾਹੀ ਪਨੀਰ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ Tasty sabji ਬਣ ਕੇ ਤਿਆਰ ਹੁੰਦੀ ਹੈ ਘਰ ਦੇ ਵਿੱਚ, ਬਿਲਕੁਲ restaurant ਵਰਗੀ। ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ। ਤੇ ਹੁਣ ਆਪਾਂ ਇੱਕ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਭੁੰਨ ਲਾਂਗੇ ਤੇ ਨਾਲ ਹੀ ਪਾ ਦਾਂਗੇ ਇਹਦੇ ਨਾਲ ਵਿੱਚ ਆਪਾਂ ਹੱਥਾਂ ਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰਕੇ ਸੁੱਕਾ ਧਨੀਆ, ਠੀਕ ਹੈ ਜੀ। ਤੇ ਹੁਣ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਐਡ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਇੰਨਾ ਹੀ ਸਮਾਨ ਪਾਵਾਂਗੇ। ਤੇ ਨਾਲ ਹੀ ਹੁਣ ਆਪਾਂ ਗੈਸ ਨੂੰ ਕਰਾਂਗੇ ਥੋੜ੍ਹਾ ਜਿਹਾ ਤੇਜ਼ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਨੂੰ ਆਪਾਂ ਬਿਲਕੁਲ ਬਰੀਕ ਸਾਈਜ਼ 'ਚ ਕੱਟਿਆ ਸੀ, ਠੀਕ ਹੈ ਜੀ। ਪਿਆਜ਼ ਤੁਹਾਡੇ ਬਿਲਕੁਲ ਵੀ ਮੋਟੇ ਨਹੀਂ ਹੋਣੇ ਚਾਹੀਦੇ। ਲਓ ਜੀ, ਸਾਰੇ ਪਿਆਜ਼ਾਂ ਨੂੰ ਹੁਣ ਆਪਾਂ ਕੜਾਹੀ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ, ਤਾਂ ਕਿ ਇਹ 'ਚ ਬਿਲਕੁਲ ਵੀ ਕੱਚਾਪਣ ਨਾ ਹੋਵੇ। ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਸਬਜ਼ੀ ਬਣਾਉਣਾ ਸਿਖਾਵਾਂਗੇ ਤੇ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਨਾ, ਤੁਸੀਂ ਜ਼ਰੂਰ ਬਣਾਇਓ ਇਹਨੂੰ। ਲਓ ਜੀ, ਮਸਾਲੇ ਨੂੰ ਆਪਾਂ ਇਸ ਤਰ੍ਹਾਂ ਭੁੰਨਦੇ ਰਵਾਂਗੇ ਤੇ ਮੀਡੀਅਮ ਗੈਸ ਤੋਂ ਥੋੜ੍ਹਾ ਤੇਜ਼ ਕਰਾਂਗੇ ਤਾਂ ਕਿ ਆਪਣੇ ਪਿਆਜ਼ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਜਾਣ, ਬਿਲਕੁਲ ਵੀ ਕੱਚੇ ਨਾ ਰਹਿਣ, ਠੀਕ ਹੈ ਜੀ। ਤੇ ਹੁਣ ਆਪਾਂ ਪਾਇਆ ਚੌਥਾ ਹਿੱਸਾ ਕਾਲੀ ਮਿਰਚ ਦਾ। ਕਾਲੀ ਮਿਰਚ ਤੁਸੀਂ ਜ਼ਰੂਰ ਐਡ ਕਰਿਓ, ਕਾਲੀ ਮਿਰਚ ਜ਼ਰੂਰ ਪਾਉਣੀ ਚਾਹੀਦੀ ਸਬਜ਼ੀ ਦੇ ਵਿੱਚ, ਕਿਉਂਕਿ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਜ਼ਰੂਰ ਪਾਇਆ ਕਰੋ ਤੁਸੀਂ, ਠੀਕ ਹੈ ਜੀ। ਲਓ ਜੀ, ਹੁਣ ਲਗਾਤਾਰ ਆਪਾਂ ਪਿਆਜ਼ਾਂ ਨੂੰ ਬਰਾਊਨ ਹੋਣ ਤੱਕ ਭੁੰਨਦੇ ਪਏ ਹਾਂ। ਤੁਸੀਂ ਦੇਖ ਸਕਦੇ ਹੋ ਬਰਾਊਨ ਹੋ ਚੁੱਕੇ ਨੇ ਪਿਆਜ਼ ਆਪਣੇ। ਲਗਾਤਾਰ ਆਪਾਂ ਇਹਦੇ ਵਿੱਚ ਕੜਛੀ ਮਾਰਦੇ ਰਵਾਂਗੇ। ਤੇ ਹੁਣ ਦੇਖੋ ਜੀ, ਪਿਆਜ਼ ਆਪਣੇ ਹੱਦ ਤੋਂ ਜ਼ਿਆਦਾ ਬਰਾਊਨ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ, ਠੀਕ ਹੈ ਜੀ। ਪਿਆਜ਼ ਆਪਣੇ ਬਹੁਤ ਵਧੀਆ ਭੁੰਨ ਕੇ ਤਿਆਰ ਹੋਏ ਨੇ, ਬਿਲਕੁਲ ਵੀ ਕੱਚੇ ਨਹੀਂ ਹੈਗੇ। ਗੈਸ ਨੂੰ ਕਰਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਮੀਡੀਅਮ, ਕਿਉਂਕਿ ਆਪਾਂ ਇਹਦੇ ਵਿੱਚ ਪਾਉਣਾ ਹੁਣ ਪਿਆਜ਼ ਤੇ ਹਰੀਆਂ ਮਿਰਚਾਂ। ਅਦਰਕ ਲਸਣ ਆਪਾਂ ਪਿਆਜ਼ਾਂ ਦੇ ਵਿੱਚ ਹੀ ਪੀਸਤਾ ਸੀਗਾ। ਲਓ ਜੀ, ਹੁਣ ਲਗਾਤਾਰ ਫਿਰ ਭੁੰਨਦੇ ਰਵਾਂਗੇ ਪਿਆਜ਼ਾਂ ਨੂੰ ਟਮਾਟਰਾਂ ਦੇ ਵਿੱਚ, ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਹੋਵੇ, ਕਿਉਂਕਿ ਜੇ ਆਪਣਾ ਥੋੜ੍ਹੇ ਜਿਹੇ ਵੀ ਪਿਆਜ਼ ਟਮਾਟਰ ਕੱਚੇ ਹੋਣਗੇ ਤਾਂ ਸ਼ਾਹੀ ਪਨੀਰ ਬਣਾਉਂਦੇ ਵਕਤ ਇਹਦੀ ਸਮੈਲ ਆਊਗੀ, ਬਿਲਕੁਲ ਵੀ ਉਹ ਵਧੀਆ ਨਹੀਂ ਲੱਗਦਾ ਹੈਗਾ। ਇਸ ਕਰਕੇ ਤੁਸੀਂ ਮਸਾਲਾ ਚੰਗੀ ਤਰ੍ਹਾਂ ਪ੍ਰੋਪਰ ਇਹਨੂੰ ਚੰਗੀ ਤਰ੍ਹਾਂ ਭੁੰਨਣਾ, ਠੀਕ ਹੈ ਜੀ।
ਲਓ ਜੀ, ਹੁਣ ਆਪਣੇ ਟਮਾਟਰ ਤੇ ਪਿਆਜ਼ ਭੁੰਨੇ ਗਏ ਨੇ ਹੱਦ ਤੋਂ ਜ਼ਿਆਦਾ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਸਵਾਦ ਅਨੁਸਾਰ ਨਮਕ ਤੇ ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ। ਕਲਰ ਬਹੁਤ ਵਧੀਆ ਹੋਊਗਾ, ਬਿਲਕੁਲ ਵੀ ਤਿੱਖੀ ਨਹੀਂ ਹੁੰਦੀ ਹੈਗੀ। ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਹਲਦੀ ਦਾ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਚੌਥਾ ਹਿੱਸਾ ਗਰਮ ਮਸਾਲਾ। ਗਰਮ ਮਸਾਲਾ ਆਪਾਂ ਜ਼ਿਆਦਾ ਨਹੀਂ ਐਡ ਕਰਾਂਗੇ, ਠੀਕ ਹੈ ਜੀ, ਕਿਉਂਕਿ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਹਿਲਾਂ ਹੀ ਜ਼ਿਆਦਾ ਪਾ ਦਿੱਤੇ ਨੇ, ਇਸ ਕਰਕੇ ਆਪਾਂ ਐਕਸਟਰਾ ਉਹਦੇ ਵਿੱਚ ਕੋਈ ਤਿੱਖੀ ਲਾਲ ਮਿਰਚ ਨਹੀਂ ਐਡ ਕੀਤੀ। ਲਓ ਜੀ, ਹੁਣ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਹੈ ਤਾਂ ਕਿ ਇਹਦੇ ਮਸਾਲਿਆਂ ਦਾ ਕੱਚਾਪਨ ਬਿਲਕੁਲ ਖਤਮ ਹੋ ਜੇ। ਤੇ ਗੈਸ ਆਪਾਂ ਨੂੰ ਇਸ ਟਾਈਮ ਇੱਥੇ ਮੀਡੀਅਮ ਕੀਤਾ ਤਾਂ ਕਿ ਜੇ ਆਪਾਂ ਤੇਜ਼ ਕਰਾਂਗੇ ਤਾਂ ਆਪਾਂ ਮਸਾਲੇ ਬਿਲਕੁਲ ਸੜ ਜਾਣਗੇ। ਆਪਾਂ ਇਸ ਤਰ੍ਹਾਂ ਹੀ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾਉਣਾ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਕਲਰ ਆ ਰਿਹਾ ਮਸਾਲੇ ਦਾ, ਤੁਸੀਂ ਦੇਖ ਸਕਦੇ ਹੋ ਜਿਵੇਂ ਜਿਵੇਂ ਪੱਕ ਰਿਹਾ ਉਵੇਂ ਉਵੇਂ ਘਿਓ ਛੱਡ ਰਿਹਾ। ਇਸ ਤਰ੍ਹਾਂ ਦਾ ਆਪਾਂ ਨੂੰ ਮਸਾਲਾ ਚਾਹੀਦਾ, ਠੀਕ ਹੈ ਜੀ। ਜਦੋਂ ਆਪਣੇ ਪਿਆਜ਼ਾਂ ਤੇ ਟਮਾਟਰਾਂ ਨੇ ਘਿਓ ਛੱਡਤਾ, ਤੁਸੀਂ ਸਮਝੋ ਆਪਣਾ ਬਹੁਤ ਵਧੀਆ ਮਸਾਲਾ ਭੁੰਨ ਕੇ ਤਿਆਰ ਹੋਇਆ, ਇਹੀ ਇੱਕ ਨਿਸ਼ਾਨੀ ਹੈ, ਠੀਕ ਹੈ ਜੀ। ਤੇ ਹੁਣ ਗੈਸ ਨੂੰ ਆਪਾਂ ਬਿਲਕੁਲ ਲੋ ਕਰਤਾ, ਠੀਕ ਹੈ ਜੀ, ਕਿਉਂਕਿ ਇੱਕੋਦਮ ਲੋ ਕਰਾਂਗੇ ਤੇ ਕਿਉਂਕਿ ਦਹੀਂ ਫਟਣ ਦਾ ਚਾਂਸ ਹੁੰਦੇ ਆ। ਜਦੋਂ ਆਪਾਂ ਇਹਦੇ ਵਿੱਚ ਦਹੀਂ ਪਾਉਣਾ ਹੈਗਾ, ਹਮੇਸ਼ਾ ਹੀ ਗੈਸ ਜਾਂ ਤਾਂ ਬੰਦ ਕਰਕੇ ਪਾਓ ਜਾਂ ਗੈਸ ਨੂੰ ਬਿਲਕੁਲ ਲੋ ਕਰਕੇ ਤੇ ਲਗਾਤਾਰ ਆਪਾਂ ਕੜਛੀ ਨੂੰ ਘੁਮਾਉਣਾ ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਸ ਤਰ੍ਹਾਂ ਕੜਛੀ ਦੇ ਵਿੱਚ ਮਸਾਲੇ ਨੂੰ ਦਹੀਂ ਦੇ ਵਿੱਚ ਮਿਕਸ ਕਰਨਾ, ਠੀਕ ਹੈ ਜੀ, ਤਾਂ ਕਿ ਬਿਲਕੁਲ ਵੀ ਨਾ ਫਟੇ। ਇਸ ਤਰੀਕੇ ਨਾਲ ਤੁਸੀਂ ਬਹੁਤ ਵਧੀਆ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਹਲਕਾ ਹਲਕਾ ਲਗਾਤਾਰ ਆਪਾਂ ਇਹਨੂੰ ਘੁਮਾਉਂਦੇ ਰਹਿਣਾ ਕੜਛੀ ਨੂੰ ਤਾਂ ਕਿ ਦਹੀਂ ਆਪਣਾ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਦਹੀਂ ਤੁਹਾਡਾ ਫਰਿੱਜ ਵਿੱਚ ਰੱਖਿਆ ਨਹੀਂ ਹੋਣਾ ਚਾਹੀਦਾ, ਬਿਲਕੁਲ ਨੋਰਮਲ ਹੋਣਾ ਚਾਹੀਦਾ, ਠੀਕ ਹੈ ਜੀ, ਕਿਉਂਕਿ ਜੇ ਤੁਸੀਂ ਇੱਕੋ ਦਮ ਪਾਉਂਗੇ ਤਾਂ ਉਹ ਫਟਣਾ ਹੀ ਫਟਣਾ, ਠੀਕ ਹੈ ਜੀ। ਲਓ ਜੀ, ਹੁਣ ਲੋ ਗੈਸ ਤੇ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਦਹੀਂ ਨੂੰ ਪਕਾ ਲਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਖੰਡ ਦਾ। ਇਹ ਤੁਸੀਂ ਜ਼ਰੂਰ ਐਡ ਕਰਿਓ, ਇਹਦੇ ਨਾਲ ਬਹੁਤ ਹੀ ਵਧੀਆ ਸ਼ਾਹੀ ਪਨੀਰ ਦੇ ਵਿੱਚ ਟੇਸਟ ਆਉਂਦਾ ਹੈਗਾ। ਜਦੋਂ ਆਪਾਂ ਬਾਹਰੋਂ ਹਲਵਾਈ ਤੋਂ ਲੈ ਕੇ ਆਉਂਦੇ ਹਾਂ, ਉਹ ਜ਼ਰੂਰ ਇਹਦੇ ਵਿੱਚ ਐਡ ਕਰਦੇ ਆ, ਠੀਕ ਹੈ ਜੀ। ਤੇ ਇਹ ਆਪਣੇ ਕੋਲ ਜਿਹੜੀ ਫਰੈਸ਼ ਮਲਾਈ ਅੱਧੀ ਕੌਲੀ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ ਸੀ ਤੇ ਹੁਣ ਆਪਾਂ ਲੋ ਗੈਸ ਨੂੰ ਕਰਕੇ ਫੇਰ ਦੁਬਾਰਾ ਤੋਂ ਮਲਾਈ ਨੂੰ ਐਡ ਕਰਾਂਗੇ ਤੇ ਲਗਾਤਾਰ ਕੜਛੀ ਨੂੰ ਘੁਮਾਉਂਦੇ ਰਵਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਇਹ ਰੈਸਿਪੀ ਬਣਾਉਣੀ ਸਿਖਾਈ ਹੈ। ਤੁਸੀਂ ਘਰ ਦੇ ਵਿੱਚ ਆਪ ਫਰੈਸ਼ ਬਣਾ ਕੇ ਖਾਓ, ਆਪਣੇ ਬੱਚਿਆਂ ਨੂੰ ਖਵਾਓ, ਕਿਉਂਕਿ ਜੋ ਘਰ ਦੀ ਚੀਜ਼ ਬਣੀ ਹੈ ਨਾ ਜੀ, ਉਹਦੇ ਵਰਗੀ ਬਿਲਕੁਲ ਰੀਸ ਨਹੀਂ ਹੁੰਦੀ। ਤੁਸੀਂ ਜ਼ਰੂਰ ਘਰ ਵਿੱਚ ਬਣਾਓ, ਥੋੜ੍ਹੀ ਜਿਹੀ ਮਿਹਨਤ ਜ਼ਰੂਰ ਆ ਪਰ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਘਰ ਦੇ ਵਿੱਚ ਜਦੋਂ ਆਪਾਂ ਚੀਜ਼ ਨੂੰ ਬਣਾ ਕੇ ਤਿਆਰ ਕਰਦੇ ਹਾਂ। ਕੋਈ ਵੀ ਸਬਜ਼ੀ ਆ, ਕੋਈ ਵੀ ਮਠਿਆਈ ਆ, ਤੁਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਿਆ ਕਰੋ। ਲਓ ਜੀ, ਗੈਸ ਨੂੰ ਲੋ ਕਰਕੇ ਆਪਾਂ ਇਹਨੂੰ ਲਗਾਤਾਰ ਢੱਕ ਕੇ ਪਕਾਇਆ ਸੀ। ਦੇਖੋ ਤੁਸੀਂ, ਬਹੁਤ ਜ਼ਿਆਦਾ ਘਿਓ ਛੱਡ ਦਿੱਤਾ ਨੇ ਮਲਾਈ ਨੇ ਆਪਣੀ ਨੇ। ਆਪਾਂ ਆਪਣੇ ਇਹਨੂੰ ਇੱਕ ਮਿੰਟ ਹੋਰ ਪਕਾਵਾਂਗੇ, ਠੀਕ ਹੈ ਜੀ। ਤੇ ਨਾਲ ਹੀ ਪਾਤਾ ਆਪਾਂ ਹੁਣ ਇਹਦੇ ਵਿੱਚ ਇੱਕ ਗਲਾਸ ਦੁੱਧ ਦਾ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਤੇ ਇੱਕ ਮਿੰਟ ਦੋ ਮਿੰਟ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈਗਾ ਇਸ ਤਰੀਕੇ ਦੇ ਨਾਲ।
ਜਿੰਨਾ ਚਿਰ ਆਪਣਾ ਮਲਾਈ ਉੱਪਰੋਂ ਘਿਓ ਨਹੀਂ ਛੱਡਦੀ ਹੈਗੀ, ਉਨਾ ਚਿਰ ਆਪਾਂ ਇਹਦੇ ਵਿੱਚ ਦੁੱਧ ਨੂੰ ਨਹੀਂ ਐਡ ਕਰਨਾ, ਠੀਕ ਹੈ ਜੀ। ਜਿੰਨਾ ਚਿਰ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਟਾਈਮ ਦੇਵਾਂਗੇ ਤਾਂ ਹੀ ਆਪਣੇ ਸ਼ਾਹੀ ਪਨੀਰ ਦਾ ਬਹੁਤ ਵਧੀਆ ਟੇਸਟ ਬਣ ਕੇ ਬਾਹਰ ਆਊਗਾ, ਕਿਉਂਕਿ ਆਪਾਂ ਦੋ ਤਿੰਨ ਮਿੰਟ ਦਹੀਂ ਨੂੰ ਦਿੱਤੇ ਸੀ ਤੇ ਦੋ ਤਿੰਨ ਮਿੰਟ ਹੀ ਆਪਾਂ ਮਲਾਈ ਨੂੰ ਦਿੱਤੇ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਸੁੱਕੀ ਮੇਥੀ। ਇਹਦਾ ਟੇਸਟ ਬਹੁਤ ਵਧੀਆ ਹੁੰਦਾ ਸ਼ਾਹੀ ਪਨੀਰ ਦੇ ਵਿੱਚ। ਤੇ ਗੈਸ ਆਪਣਾ ਬਿਲਕੁਲ ਲੋ ਆ, ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਬਣ ਕੇ ਬਿਲਕੁਲ ਰੈਡੀ ਆ, ਆਪਣੀ ਗ੍ਰੇਵੀ ਬਣ ਕੇ। ਬਸ ਹੁਣ ਬਸ ਇਹਦੇ 'ਚ ਇੱਕ ਹੀ ਕਮੀ ਹੈ ਜਿਹੜੀ ਆਪਾਂ ਪਾਉਣਾ ਪਨੀਰ, ਠੀਕ ਹੈ ਜੀ। ਪਰ ਇਹਨੂੰ ਇੱਕ ਮਿੰਟ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਹੁਣ ਹਿਲਾ ਦਾਂਗੇ। ਲਓ ਜੀ, ਜਿੰਨਾ ਕੁ ਤੁਹਾਨੂੰ ਸ਼ਾਹੀ ਪਨੀਰ ਵਧੀਆ ਚਾਹੀਦਾ ਘਰ ਦੇ ਵਿੱਚ ਗਾੜਾ ਜਾਂ ਥੋੜ੍ਹਾ ਜਿਹਾ ਮੀਡੀਅਮ, ਤੁਸੀਂ ਉਸ ਤਰੀਕੇ ਨਾਲ ਇਹਦੀ ਗ੍ਰੇਵੀ ਰੱਖ ਸਕਦੇ ਹੋ। ਲਓ ਜੀ, ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਨੀਰ। ਹੁਣ ਪਨੀਰ ਨੂੰ ਆਪਾਂ ਜ਼ਿਆਦਾਤਰ ਨਹੀਂ ਪਕਾਉਣਾ ਹੈਗਾ, ਠੀਕ ਹੈ ਜੀ, ਕਿਉਂਕਿ ਪਨੀਰ ਨੂੰ ਆਪਾਂ ਜ਼ਿਆਦਾਤਰ ਪਕਾਵਾਂਗੇ ਤਾਂ ਬਿਲਕੁਲ ਘੁਲ ਜੂਗਾ। ਹੁਣ ਲੋ ਗੈਸ ਤੇ ਸਿਰਫ ਆਪਾਂ ਦੋ ਮਿੰਟ ਪਨੀਰ ਨੂੰ ਪਕਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬਿਲਕੁਲ ਨਹੀਂ ਪਕਾਉਣਾ, ਗੈਸ ਨੂੰ ਕਰ ਦੇਣਾ ਬੰਦ, ਕਿਉਂਕਿ ਆਪਣੀ ਗ੍ਰੇਵੀ ਬਿਲਕੁਲ ਪਹਿਲਾਂ ਹੀ ਬਣ ਕੇ ਤਿਆਰ ਸੀ। ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਆਪਾਂ ਹੁਣ ਢੱਕ ਦਿੱਤਾ ਹੈ ਤੇ ਹੁਣ ਢੱਕ ਕੇ ਇਹਨੂੰ ਭਾਫ ਵਿੱਚ ਹੀ ਰੱਖਾਂਗੇ। ਲਓ ਜੀ, ਬਹੁਤ ਹੀ ਵਧੀਆ ਸ਼ਾਹੀ ਪਨੀਰ ਬਣ ਕੇ ਆਪਣਾ ਤਿਆਰ ਹੋਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ। ਆਪਾਂ ਤੁਹਾਨੂੰ ਨਾਲ ਦੀ ਨਾਲ ਇਸ ਦਾ ਚੱਕ ਕੇ ਵੀ ਦਿਖਾ ਦਿੰਦੇ ਹਾਂ। ਬਿਲਕੁਲ ਪਨੀਰ ਵੈਸੇ ਦਾ ਵੈਸੇ, ਬਿਲਕੁਲ ਵੀ ਘੁਲਿਆ ਨਹੀਂ ਹੈਗਾ। ਬਹੁਤ ਵਧੀਆ, ਬਿਲਕੁਲ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਇਹ ਰੈਸਿਪੀ ਦਿੱਤੀ ਹੈ। ਤੁਸੀਂ ਘਰ ਦੇ ਵਿੱਚ ਬਣਾਓ, ਆਪਣੇ ਮਹਿਮਾਨਾਂ ਨੂੰ ਖਵਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.